ਇੱਕ ਔਰਤ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਲੈ ਕੇ ਘਰ ਦੇ ਬਾਹਰ ਬੈਠੀ ਹੋਈ ਹੈ, ਪਰ ਘਰ ਨੂੰ ਜਿੰਦਰਾ ਲੱਗਿਆ ਹੋਇਆ ਹੈ। ਜਾਣਕਾਰੀ ਅਨੁਸਾਰ ਇਸ ਔਰਤ ਦਾ ਪਤੀ ਵਿਦੇਸ਼ ਫਰਾਰ ਹੋ ਗਿਆ ਹੈ, ਆਪਣੀ ਪਤਨੀ ਨੂੰ ਇੱਥੇ ਛੱਡ ਗਿਆ ਹੈ, ਛੋਟੇ-ਛੋਟੇ ਮਾਸੂਮ ਬੱਚਿਆਂ ਨੂੰ ਇੱਥੇ ਛੱਡ ਗਿਆ ਹੈ ਤੇ Spain ਚਲਾ ਗਿਆ ਹੈ, ਘਰ ਨੂੰ ਜਿੰਦਰਾ ਲਗਾ ਕੇ ਹੈ। ਇਹ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ। ਅੰਮ੍ਰਿਤਸਰ ਦੇ ਪੈਂਦੇ ਪਿੰਡ ਧਰਦਿਓ ਦਾ ਇਹ ਮਾਮਲਾ ਹੈ, ਜਿੱਥੇ ਇੱਕ ਪਰਿਵਾਰ ਵੱਲੋਂ ਨੂੰਹ ਅਤੇ ਮਾਸੂਮ ਬੱਚਿਆਂ ਨੂੰ ਘਰੋਂ ਕੱਢ ਕੇ ਕੋਠੀ ਨੂੰ ਤਾਲਾ ਲਗਾ ਦਿੱਤਾ ਗਿਆ ਹੈ। ਪੀੜਤ ਜਸ਼ਨਦੀਪ ਕੌਰ ਨੇ ਦੱਸਿਆ ਕਿ ਉਸ ਦਾ ਵਿਆਹ ਧਾਰਮਿਕ ਰੀਤੀ ਰਿਵਾਜ਼ਾਂ ਅਤੇ ਮਰਿਆਦਾ ਅਨੁਸਾਰ ਸਤਨਾਮ ਸਿੰਘ ਦੇ ਨਾਲ ਹੋਇਆ ਸੀ। ਪੀੜਤ ਜਸ਼ਨਦੀਪ ਕੌਰ ਨੇ ਇਹ ਵੀ ਕਿਹਾ ਕਿ ਕੁਝ ਪਰਿਵਾਰਕ ਮੈਂਬਰਾਂ ਅਤੇ ਕੁਝ ਕਰੀਬੀ ਰਿਸ਼ਤੇਦਾਰਾਂ ਦੀ ਬੇਮਤਲਬੀ ਦਖਲਅੰਦਾਜ਼ੀ ਤੋਂ ਬਾਅਦ ਮੇਰਾ ਘਰ ਵਾਲਾ ਬਾਹਰ ਫਰਾਰ ਹੋ ਗਿਆ ਹੈ ਅਤੇ ਮੇਰੇ ਛੋਟੇ-ਛੋਟੇ ਬੱਚਿਆਂ ਨੂੰ ਵੀ ਇੱਥੇ ਹੀ ਛੱਡ ਗਿਆ ਤੇ ਮੈਨੂੰ ਘਰ ਦੇ ਵਿੱਚ ਦਾਖਲ ਹੋਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਦੂਜੇ ਪਾਸੇ ਪੀੜਤ ਜਸ਼ਨਦੀਪ ਕੌਰ ਦੇ ਸਹੁਰਾ ਬਲਵਿੰਦਰ ਸਿੰਘ ਆਪਣਾ ਪੱਖ ਰੱਖਦਿਆਂ ਕਹਿ ਰਹੇ ਨੇ ਕਿ ਉਹਨਾਂ ਦੀ ਨੂੰਹ ਦੇ ਭਰਾ ਤੋਂ ਸਾਨੂੰ ਖਤਰਾ ਹੈ, ਉਹ ਸਾਡੀ ਕੁੱਟਮਾਰ ਕਰ ਸਕਦਾ ਹੈ, ਇਸ ਕਰਕੇ ਅਸੀਂ ਮਾਲ ਡੰਗਰ ਵੇਚ ਕੇ ਰਿਸ਼ਤੇਦਾਰਾਂ ਦੇ ਕੋਲ ਚਲੇ ਗਏ ਹਾਂ ਤੇ ਸਾਡਾ ਮੁੰਡਾ ਵਿਦੇਸ਼ ਚਲਿਆ ਗਿਆ ਹੈ। ਪੂਰੀ ਗੱਲਬਾਤ ਕੀ ਹੋਈ ਹੈ, ਕੀ ਬਿਆਨ ਸਾਹਮਣੇ ਆਏ ਨੇ, ਆਓ ਸੁਣਦੇ ਹਾਂ।
ਮੇਰਾ ਨਾਮ ਜਸ਼ਨਦੀਪ ਕੌਰ ਆ, ਵਾਈਫ ਸਤਨਾਮ ਸਿੰਘ, ਡੈਡੀ ਦਾ ਨਾਮ ਬਲਵਿੰਦਰ ਸਿੰਘ।
ਕੀ ਨਾਮ ਹੈ?
ਸਾਰਾ ਮੈਨੂੰ ਸਹੁਰਾ ਪਰਿਵਾਰ ਰਲ ਕੇ ਬਹੁਤ ਤੰਗ ਕਰਦੇ, ਰਿਸ਼ਤੇਦਾਰ ਇਹਨਾਂ ਦੇ। ਅੱਠ ਸਾਲ ਮੇਰੇ ਵਿਆਹ ਨੂੰ ਹੋ ਗਏ, ਦੋ ਬੱਚੇ ਨੇ। ਇਹਨਾਂ ਨੇ ਮੈਨੂੰ ਘਰੋਂ ਕੱਢਿਆ, ਮਹੀਨਾ ਹੋ ਗਿਆ ਜੇ। ਮੈਂ ਚੌਂਕੀ ਵੀ ਗਈ, ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਕਿੰਨਾ ਟਾਈਮ ਹੋ ਗਿਆ ਘਰ ਤੋਂ ਬਾਹਰ ਬੈਠਿਆਂ ਨੂੰ?
ਮੈਨੂੰ ਇੱਕ ਮਹੀਨਾ ਇੱਥੇ ਹੁਣ ਮੈਨੂੰ ਤਿੰਨ ਦਿਨ ਹੋ ਗਏ ਜੇ।
ਸਹੁਰੇ ਪਰਿਵਾਰ ਨੇ ਆਣ ਕੇ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ?
ਨਹੀਂ ਕੀਤੀ, ਹਾਂਜੀ।
ਤੁਹਾਡੀ ਸਹੁਰੇ ਪਰਿਵਾਰ ਨਾਲ ਗੱਲਬਾਤ ਹੁੰਦੀ ਹੈ ਫੋਨ ਤੇ?
ਨਾ ਕੋਈ ਨਹੀਂ, ਨਾ ਮੇਰੇ ਘਰ ਵਾਲੇ ਨਾਲ, ਨਾ ਸਹੁਰੇ ਪਰਿਵਾਰ ਨਾਲ, ਕਿਸੇ ਨਾਲ ਨਹੀਂ।
ਤੁਹਾਡੇ ਘਰ ਵਾਲੇ ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਜਾਂ ਬੱਚਿਆਂ ਦਾ ਹਾਲ ਚਾਲ ਪੁੱਛਿਆ?
ਨਾ ਕੁਛ ਨਹੀਂ।
ਹੁਣ ਇਸ ਟਾਈਮ ਜਿਹੜਾ ਸਮਾਂ ਹੈ, ਗਰਮੀ ਦਾ ਸਮਾਂ ਹੈ, ਲੱਗਦਾ ਕਿ ਤੁਸੀਂ ਪੱਖੇ ਤੋਂ ਬਿਨਾਂ ਬੈਠੇ ਹੋ, ਲੋਕ ਜਿਹੜੇ ਪੱਖਿਆਂ ਥੱਲੇ ਬੈਠੇ, ਏਸੀ ਥੱਲੇ ਆਨੰਦ ਮਾਣ।
ਹਾਂਜੀ, ਬੱਚੇ ਰੋਂਦੇ ਆ।
ਬੱਚੇ ਦਾ ਸਕੂਲ ਜਾਣ ਦਾ ਟਾਈਮ ਵੀ ਹੁੰਦਾ, ਬੱਚੇ ਸਕੂਲੇ ਵੀ ਜਾਂਦੇ ਨੇ, ਫਿਰ ਕਿਸ
ਹਾਂਜੀ, ਛੁੱਟੀਆਂ ਹੁਣ ਤਿੰਨ ਚਾਰ ਦਿਨ ਹੋ ਗਏ ਸਕੂਲ ਲੱਗੇ ਨੇ। ਬੱਚੇ ਸਭ ਕੁਛ ਇੱਧਰ ਦੇਖੋ, ਤਾਲਾ ਲੱਗਾ ਹੈ, ਯੂਨੀਫਾਰਮ, ਕਿਤਾਬਾਂ।
ਕੀ ਕਾਰਨ ਕੀ ਆ? ਕੀ ਕਾਰਨ ਹੈ, ਕਿਉਂ ਹੋਇਆ ਇਸ ਤਰ੍ਹਾਂ ਪਰਿਵਾਰ 'ਚ?
ਆਹ ਦੇ ਰਿਸ਼ਤੇਦਾਰਾਂ ਦੀ ਦਖਲਅੰਦਾਜ਼ੀ ਬਹੁਤ ਜ਼ਿਆਦਾ।
ਕਿੰਨੇ ਅ, ਤੁਹਾਡਾ ਜਿਹੜਾ ਪਤੀ ਆ, ਉਹ ਕਿੰਨੇ ਭੈਣ ਭਰਾ ਨੇ?
ਸੱਤ ਨਣਾਨਾਂ ਮੇਰੀਆਂ, ਇਹ ਇਕੱਲੇ ਨੇ।
ਅੱਛਾ।
ਹਾਂਜੀ।
ਤੇ ਜ਼ਮੀਨ ਜਾਇਦਾਦ ਕੀ ਆ?
ਪੰਜ ਪੈਲੀਆਂ ਜੀ।
ਤੇ ਕੋਈ ਮਾਲ ਡੰਗਰ ਵੀ ਰੱਖਿਆ?
ਹਾਂਜੀ, ਦੋ ਡੰਗਰ ਸੀ, ਉਹ ਵੀ ਉਹਨਾਂ ਨੇ ਲੈ ਗਏ ਰਿਸ਼ਤੇਦਾਰਾਂ ਕੋਲ।
ਜ਼ਿਆਦਾ ਕੌਣ
ਜਿਹੜੀ
ਤੇ ਆਪ
ਦਖਲਅੰਦਾਜ਼ੀ ਕਰਦਾ ਜੀ?
ਜਿਹੜੀ ਦਖਲਅੰਦਾਜ਼ੀ ਜ਼ਿਆਦਾ ਕੌਣ ਕਰ ਰਿਹਾ ਘਰ ਦੇ ਵਿੱਚ?
ਦਖਲਅੰਦਾਜ਼ੀ ਸਠਿਆਲੇ ਮਾਸੜ ਜੀ ਆ, ਉਹਨਾਂ ਦਾ ਬੇਟਾ ਵਾ, ਮਾਸੜ ਜੀ ਦਾ ਭਰਾ ਵਾ, ਇੱਕ ਸੱਚੀ ਮਾਈ ਸਾਡਾ ਅਹ, ਭਾਜੀ ਆ, ਉਹ ਜ਼ਿਆਦਾ ਕਰਦੇ ਜੇ।
ਕੀ ਜਿਹੜਾ ਤੁਹਾਡੇ ਸਹੁਰਾ ਸਾਹਿਬ ਹੈ ਜਾਂ ਤੁਹਾਡੇ ਪਤੀ ਜ- ਜਿਹੜੇ ਆ, ਉਹ ਕੀ ਗੱਲ ਘਰ ਦੇ ਵਿੱਚ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ ਕਿ ਆਪਣੇ ਬੱਚਿਆਂ ਨੂੰ ਜਾਂ ਨੂੰਹ ਨੂੰ ਕਿਸ ਤਰ੍ਹਾਂ ਰੱਖਣਾ ਹੈ?
ਜੇ ਮੈਂ ਜੇ ਮੈਂ ਉਹਨਾਂ ਨੂੰ ਕੁਛ ਦੱਸਦੀ ਤੇ ਮੈਂ ਕਹਿੰਦੇ ਕਿ ਮੈਨੂੰ ਨਹੀਂ ਪਤਾ, ਤੈਨੂੰ ਕਹਿ ਰਿਹਾ।
ਕੀ ਕੋਈ ਅ, ਦੋਸ਼ ਲਾਉਂਦੇ ਤੁਹਾਡੇ ਤੇ ਜਾਂ ਅ, ਕੀ ਕਾਰਨ ਹੈ ਉਹ?
ਉਹ ਕਿਸੇ ਗੱਲ ਦੇ ਵਿੱਚ ਬੋਲਦੇ ਨਹੀਂ, ਕਹਿੰਦੇ ਕਿ ਮੈਨੂੰ ਨਹੀਂ ਪਤਾ, ਤੈਨੂੰ ਕਹਿ ਕਹਿੰਦੇ ਆ।
ਹੁਣ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸ ਪ੍ਰਸ਼- ਪੁਲਿਸ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਮੈਂ ਆਪਣੇ ਬੱਚੇ ਪਾਲਣਾ ਚਾਹੁੰਦੀ ਹਾਂ। ਦੇਖੋ, ਜਿੰਦੇ ਲੱਗੇ ਨੇ, ਮੇਰਾ ਬਣਦਾ ਹੱਕ ਮੈਨੂੰ ਦੇਣ, ਬੱਚਿਆਂ ਦਾ ਖਰਚਾ, ਤੇ ਮੈਂ ਵਸਣਾ ਇੱਥੇ ਆ, ਮੈਂ ਬਾਹਰ ਨਹੀਂ ਹੁਣ ਕਿਤੇ ਜਾਣਾ, ਆਪਣੇ ਘਰੇ ਹੀ ਰਹੂੰਗੀ।
ਉਹਨਾਂ ਵੱਲੋਂ ਦੋਸ਼ ਵੀ ਹੈਗੇ ਆ ਕਿ ਫੋਨ ਤੇ ਗੱਲਬਾਤ ਕਰਨ ਦੇ ਦੌਰਾਨ ਕਿ ਅ, ਗੱਡੀਆਂ ਭਰ ਭਰ ਕੇ ਜਿਹੜੇ ਵਿਅਕਤੀ ਲੈ ਕੇ ਆ ਰਹੇ ਆ, ਤਦ ਅਸੀਂ ਗਏ ਆ ਘਰੋਂ ਜਿੰਦੇ ਮਾਰ ਕੇ।
ਕੋਈ ਨਹੀਂ ਆਇਆ।
ਘਰ ਦੇ ਵਿੱਚ ਕੋਈ ਸੀਸੀਟੀਵੀ ਕੈਮਰੇ ਹੈ?
ਹਾਂਜੀ, ਕੈਮਰੇ ਤਿੰਨ ਚਾਰ ਨੇ।
ਕੀ ਲੱਗਦਾ ਕਿ ਜਿਹੜਾ ਕੈਮਰੇ ਨੇ ਉਹ ਕਿਹਾ ਗਿਆ ਕਿ ਚੌਕਸੀ ਵਾਸਤੇ ਲਗਾਏ ਗਏ ਘਰ ਦੇ ਵਿੱਚ, ਤੇ ਪਰ ਤੁਹਾਡੇ ਵੱਲੋਂ ਮਤਲਬ ਕਿ ਅਪ- ਤੁਹਾਡੇ ਤੇ ਇੱਕ ਆਰੋਪ ਲਗਾਇਆ ਗਿਆ ਕਿ ਜਿਹੜੇ ਕੈਮਰੇ ਵੀ ਬੰਦ ਕੀਤੇ ਗਏ ਨੇ।
ਹਾਂਜੀ, ਜੇ ਮੈਂ ਹੁਣ ਗੁਆਂਢੀਆਂ ਕੋਲ ਬੱਚੇ ਰੋਂਦੇ ਨੇ ਕਿ ਠੰਡਾ ਪਾਣੀ ਪੀਣਾ, ਦੁੱਧ ਮੈਂ ਉਹਨਾਂ ਦੀ ਫਰਿੱਜ ਦੇ ਵਿੱਚ ਰੱਖਿਆ, ਮੈਨੂੰ ਫਿਰ ਸਾਰੇ ਉਹਨਾਂ ਨੂੰ ਧਮਕੀਆਂ ਦਿੰਦੇ ਨੇ ਗੁਆਂਢੀਆਂ ਨੂੰ ਕਿ ਤੁਸੀਂ ਇਹਨੂੰ ਕੋਈ ਚੀਜ਼ ਨਹੀਂ ਦੇਣੀ। ਇਸ ਕਰਕੇ ਫਿਰ ਮੈਂ ਕੈਮਰਿਆਂ ਦੀਆਂ ਲਾਈਟਾਂ ਲਾ ਤੀਆਂ ਜੀ।
ਮਤਲਬ ਕੋਈ ਆਂਢ ਗੁਆਂਢ ਵੀ ਨਾ ਤੁਹਾਨੂੰ ਕੋਈ ਚੀਜ਼ ਦੇ ਸਕੇ?
ਹਾਂਜੀ ਹਾਂਜੀ, ਸਾਰਿਆਂ ਨੂੰ, ਉਹਨਾਂ ਨੂੰ ਵੀ ਫਿਰ ਧਮਕੀਆਂ ਮਿਲਦੀਆਂ ਕਿ ਤੁਸੀਂ ਕੋਈ ਚੀਜ਼ ਨਹੀਂ ਦੇਣੀ।
ਕੀ ਲੱਗਦਾ ਕਿ ਬੱਚੇ ਹੁਣ ਤੱਕ ਜਿਹੜਾ ਸਮਾਂ ਬਾਰਾਂ ਇੱਕ ਦਾ ਵੱਜ ਰਿਹਾ, ਬੱਚੇ ਭੁੱਖੇ ਬੈਠੇ ਨੇ?
ਹਾਂਜੀ, ਭੁੱਖੇ।
ਰੋਟੀ ਪਾਣੀ ਦਾ ਕੋਈ ਇੰਤਜ਼ਾਮ ਬੱਚਿਆਂ ਦਾ?
ਨਹੀਂ, ਕੋਈ ਨਹੀਂ।
ਜੇਕਰ ਗਰਮੀ ਦੇ ਵਿੱਚ ਕੁਝ ਹੋ ਜਾਂਦਾ ਹੈ ਬੱਚਿਆਂ ਨੂੰ ਜਾਂ ਕਿਸੇ ਤਰ੍ਹਾਂ, ਕੌਣ ਜ਼ਿੰਮੇਵਾਰ?
ਜ਼ਿੰਮੇਵਾਰ ਮੇਰਾ ਸਹੁਰਾ ਪਰਿਵਾਰ, ਸਾਰੇ ਜਣੇ।
ਰਣਬਾਜ ਸਿੰਘ ਨਾਮ ਹੈ ਜੀ ਮੇਰਾ।
ਕੀ ਮਾਮਲਾ ਜੀ?
ਮਾਮਲਾ ਜੀ ਵੀਰ ਜੀ, ਮੇਰੀ ਭੈਣ ਇੱਥੇ ਤਰਦੇ ਪਿੰਡ ਦੇ ਵਿੱਚ ਵਿਆਹੀ ਸੀ ਜੀ। ਉਹਨਾਂ ਦੇ ਘਰ ਵਿੱਚ ਕੁਝ ਦਿਨ ਤੋਂ ਨਾ ਝਗੜਾ ਰਹਿੰਦਾ ਸੀ। ਮੈਂ ਫਿਰ ਨੁਕਸਾਨ ਵੇਖ ਕੇ ਮੈਂ ਕੁੜੀ ਨੂੰ ਦੋ ਚਾਰ ਦਿਨ ਵਾਸਤੇ ਆਪਣੇ ਪਿੰਡ ਲੈ ਗਿਆ ਵੀ ਚਲੋ ਤੁਹਾਡੇ ਠੰਡ ਠੰਡੌਲਾ ਹੋਊ ਤੇ ਤੁਹਾਨੂੰ ਭੇਜ ਦਾਂਗੇ। ਫਿਰ ਦਸ ਦਿਨ ਦੇ ਕਰੀਬ ਲੰਘ ਗਿਆ। ਫਿਰ ਮੈਂ ਇੱਥੇ ਵੀਰ ਹੋਣਾ ਨੂੰ ਆਣ ਕੇ ਦੱਸਿਆ ਚੌਂਕੀ ਦੇ ਵਿੱਚ ਵੀ ਵੀਰ ਜੀ ਆਹ ਗੱਲ ਵਾ, ਸਾਡੀ ਧੀ ਵਸਣੀ ਚਾਹੀਦੀ ਆ, ਅਸੀਂ ਧੀ ਦਾ ਘਰ ਨਹੀਂ ਪੁੱਟਣਾ ਆਪਣੀ ਦਾ। ਫਿਰ ਕੁਝ ਦਿਨ ਲੰਘੇ, ਫਿਰ ਜੀ ਟਾਈਮ ਮਿਲਿਆ ਸਾਨੂੰ ਇੱਕ ਟਾਈਮ ਮਿਲਿਆ। ਟਾਈਮ ਤੋਂ ਫਿਰ ਇਹਨਾਂ ਨੇ ਸਾਡੇ ਸਹੁਰੇ ਪਰਿਵਾਰ ਨੇ ਆਖਿਆ ਵੀ ਸਾਨੂੰ ਇੱਕ ਦਿਨ ਦਾ ਜਿਹੜਾ ਵਾ ਟਾਈਮ ਦੋਵਾਂ ਦਾ ਦਿੱਤਾ ਜਾਵੇ। ਫਿਰ ਕਰਦਿਆਂ ਹਫ਼ਤੇ ਦਾ ਟਾਈਮ ਲੈ ਲੈ ਲਿਆ। ਹਫ਼ਤੇ ਦੇ ਟਾਈਮ ਤੋਂ ਬਾਅਦ ਫਿਰ ਅਸੀਂ ਇੱਥੇ ਇਕੱਠੇ ਹੋਏ ਦੋਵੇਂ ਧਿਰ, ਫਿਰ ਮੁੜ ਕੇ ਟਾਈਮ ਲਿਆ ਗਿਆ ਵਾ। ਉਹ ਕੁੜੀ ਦਾ ਤੀਜਾ ਫਿਰ ਟਾਈਮ ਲੈ ਕੇ ਤੇ ਕਿਸੇ ਬੰਨੇ ਗੱਲ ਨਹੀਂ ਲੱਗੀ ਤੇ ਅਜੇ ਤੱਕ ਉਹ ਕੁੜੀ ਹੁਣ ਜਿਹੜੇ ਆ ਵੇਖਿਓ ਤੁਸੀਂ ਵੀ ਜਿੰਦੇ ਵੱਜੇ ਆ ਤੇ ਉਹ ਆਪਣੇ ਬਾਹਰ ਹੀ ਘਰ ਦੇ ਬੈਠੀ ਆ। ਬਾਈ ਚਾਂਸ ਜਿੱਦਾਂ ਬਰਸਾਤ ਵਾ, ਚਾਹੇ ਕੋਈ ਮੁਸ਼ਕਲ ਹੋਰ ਆਵੇ, ਕੋਈ ਜਿੱਦਾਂ ਲਟੇਰੇ ਚੋਰ ਫਿਰਦੇ ਆ, ਸਾਡੀ ਧੀ ਦੀ ਇੱਜ਼ਤ ਵਾ, ਅਸੀਂ ਕਿੱਧਰ ਜਾਵਾਂਗੇ ਤੇ ਕੀ ਕਰਾਂਗੇ? ਹੁਣ ਇਹਨਾਂ ਕੋਲ ਹੀ ਅਸੀਂ ਇਨਸਾਫ ਲੈਣਾ, ਜੇ ਇਹ ਨਾ ਸਾਨੂੰ ਦੇਣਗੇ ਤੇ ਕੀ ਵੀਰ ਜੀ ਕਰਾਂਗੇ ਅਸੀਂ?
ਪੁਲਿਸ ਚੌਂਕੀ ਨੂੰ ਤੁਸੀਂ ਇਤਲਾਹ ਦਿੱਤੀ? ਪੁਲਿਸ ਚੌਂਕੀ ਨੇ ਪੁਲਿਸ ਚੌਂਕੀ ਨੇ ਸਹੁਰੇ ਪਰਿਵਾਰ ਨੂੰ ਬੁਲਾਇਆ ਫਿਰ?
ਹਾਂਜੀ ਵੀਰ ਜੀ, ਦਿੱਤੀ ਜੀ। ਬੁਲਾਇਆ ਜੀ।
ਕੀ ਕਿਹਾ ਪੁਲਿਸ ਚੌਂਕੀ ਨੇ?
ਉਹਨਾਂ ਇਹੋ ਕਿਹਾ ਵੀ ਤੁਸੀਂ ਇਹ ਆਪਣੇ ਘਰੋਂ ਘਰੀ ਬਹੋ, ਨਾ ਇੱਦਾਂ ਕਰੋ, ਤੇ ਫਿਰ ਪਤਾ ਨਹੀਂ ਸਾਡੇ ਤੋਂ ਪਿੱਛੋਂ ਕੀ ਗੱਲ ਹੋਈ ਹੋਵੇ, ਇਸ ਗੱਲ ਦਾ ਨਹੀਂ ਸਾਨੂੰ ਪਤਾ।
ਫਿਰ ਹੁਣ ਤੁਹਾਡੀ ਸਿਸਟਰ ਨਾਲ ਤੁਹਾਡੀ ਗੱਲਬਾਤ ਹੁੰਦੀ ਆ ਕਿ ਉਹ ਅ, ਤੁਹਾਡੀ ਸਿਸਟਰ ਜਿਹੜੀ ਹੁਣ ਕਿੱਥੇ ਨੇ ਇਸ ਟਾਈਮ?
ਉਹ ਆਪਣੇ ਘਰ ਵਾ ਜੀ, ਉਹਨੂੰ ਘਰ ਘੱਲਿਆ ਵੀ ਤੂੰ ਆਪਣੇ ਘਰ ਬਹਿ, ਕੋਈ ਨਹੀਂ ਆਪੇ ਜਿੰਦੇ ਵੀ ਖੁੱਲਣਗੇ।
ਜਿਹੜੀ ਪੁਲਿਸ ਕਾਰਵਾਈ ਨਹੀਂ ਕਰੀ, ਕੀ ਤੁਹਾਨੂੰ ਲੱਗਦਾ ਸਿਆਸੀ ਦਬਾਅ ਕੋਈ?
ਇਹ ਜੀ ਹੁਣ ਉਹਨਾਂ ਨੂੰ ਪੁੱਛਿਆ ਪਤਾ ਲੱਗੂਗਾ ਮੁਲਾਜ਼ਮਾਂ ਨੂੰ ਕਿ ਕੀ ਮਸਲਾ।
ਕਿੰਨੇ ਦਿਨ ਹੋ ਗਏ ਦਰਖਾਸਤ ਦਿੱਤੀ ਨੂੰ ਉੱਥੇ?
ਇਹਨੂੰ ਜੀ ਦਿਨ ਕਾਫੀ ਹੋ ਗਿਆ, ਮੇਰੇ ਹਿਸਾਬ ਦੇ ਨਾਲ ਵੀਹਾਂ ਦਿਨਾਂ ਦੇ ਲਗਭਗ ਹੋ ਗਿਆ।
ਕੀ ਕਹਿ ਸਕਦੇ, ਕੋਈ ਭਰੋਸਾ ਹੈਗਾ ਪੁਲਿਸ ਤੇ ਤੁਹਾਨੂੰ?
ਭਰੋਸਾ ਜਦੋਂ ਵੀਰ ਜੀ ਅਜੇ ਤੱਕ ਨਹੀਂ ਉਹਨਾਂ ਪ੍ਰਾਹੁਣਾ ਵੀ ਵਿੱਚ ਦੱਸੋ ਵੀ ਪਹਿਲਾਂ ਦੇ ਪ੍ਰਾਹੁਣੇ ਦਾ ਜਿਹੜਾ ਵਾ ਉਹ ਕਾਗਜ਼ ਮੋੜ ਆਇਆ, ਬਾਹਰ ਨਹੀਂ ਜਾਣਾ, ਬਾਹਰ ਚਲਿਆ ਗਿਆ ਪਹਿਲੇ ਟਾਈਮ ਤੋਂ। ਪ੍ਰਾਹੁਣਾ ਪਹਿਲਾ ਟਾਈਮ ਲਿਆ ਤੇ ਬਾਹਰ ਚਲਿਆ ਗਿਆ, ਦੂਜੇ ਟਾਈਮ ਤੇ ਮੁੜ ਕੇ ਵੀ ਆਪਣਾ ਮਾਲ ਡੰਗਰ ਜਿਹੜਾ ਲੈ ਕੇ, ਸਹੁਰਾ ਪਰਿਵਾਰ ਵੀ ਬਜ਼ੁਰਗ ਹੀ, ਮਾਤਾ ਹੀ, ਉਹ ਵੀ ਚਲ ਗਏ ਆ ਤੇ ਹੁਣ ਉਹ ਘਰ ਦੇ ਵਿਹਲਾ ਪਿਆ। ਉਹਨੇ ਕੁੜੀ ਨੇ ਕੀ ਖਾਣਾ, ਦੋ ਬੱਚੇ ਆ, ਤੀਜੀ ਕੁੜੀ ਆ, ਉਹ ਧੀਆਂ ਘਰ ਰੱਖੀਆਂ ਨਹੀਂ ਜਾਂਦੀਆਂ ਜੀ। ਤੇ ਜੇ ਉਹ ਉੱਥੇ ਜਿੱਥੇ ਵਿਆਹੀ ਆ ਪੱਲਾ ਫੜਾਇਆ ਵਾ ਉੱਥੇ ਨਾ ਰਹੀ ਤੇ ਫਿਰ ਕਿੱਧਰ ਜਾਵਾਂਗੇ ਅਸੀਂ?